ਇਹ ਕਹਿੰਦਾ ਕਿ ਸਾਡੇ 700 ਕਿਸਾਨ ਇਹ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ। ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ!
ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ!
ਹੰਸ ਜ਼ਿੰਦਾਬਾਦ!
ਇਹ ਕਹਿੰਦਾ ਕਿ ਸਾਡੇ 700 ਕਿਸਾਨ ਇਹ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ!
ਹੰਸ ਜ਼ਿੰਦਾਬਾਦ!
ਇਹ ਕਹਿੰਦਾ ਕਿ ਸਾਡੇ 700 ਕਿਸਾਨ ਇਹ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ
ਹੰਸਰਾਜ ਮੁਰਦਾਬਾਦ!
ਹੰਸ ਜ਼ਿੰਦਾਬਾਦ!
700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਇਹ ਕਹਿੰਦਾ ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਇਹ ਕਹਿੰਦਾ ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਹੰਸਰਾਜ ਮੁਰਦਾਬਾਦ! ਹੰਸ ਜਿੰਦਾਬਾਦ!
ਇਹ ਕਹਿੰਦਾ ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਇਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਇਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਲਾਨੇ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ!
ਮੁਰਦਾਬਾਦ! ਹੰਸ ਜ਼ਿੰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਮੁਰਦਾਬਾਦ! ਹੰਸ ਜ਼ਿੰਦਾਬਾਦ!
ਕਿ ਸਾਡੇ 700 ਕਿਸਾਨ ਤੇ ਕਰਵਾ ਕੇ ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਆ। ਸਾਡੇ ਪਿੰਡ ਦੇ ਵੀ ਦੋ ਸ਼ਹੀਦ ਹੋਏ ਆ। ਇਹ ਕਹਿੰਦਾ ਇਹ ਕੌਮ ਭੰਗੜੇ ਪਾਉਂਦੀ ਆ। ਅਸੀਂ ਦੱਸ ਦਈਏ, ਇਹ ਉਹ ਕੌਮ, ਇਹ ਕਲਗੀਆਂ ਵਾਲੇ ਦੀ ਕੌਮ ਆ, ਇਹ ਜੈਕਾਰੇ ਲਾਊਗੀ।
ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੁਰਦਾਬਾਦ! ਸਾਡੇ ਸਵਾਲਾਂ ਤੋਂ ਭੱਜਣ ਵਾਲਾ ਹੰਸਰਾਜ ਮੁਰਦਾਬਾਦ! ਮੋਦੀ ਸਰਕਾਰ ਜਿੰਦਾਬਾਦ!